ਆਹੋ, ਤਾਂ ਸਵੇਰ ਦਾ ਬਣ ਗਿਆ, ਸਵੇਰ ਦਾ ਕੱਲ ਦਾ ਕਹਿੰਦੇ ਸੀ ਰਾਤ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਦੇਖੋ, ਅਜੇ ਜੁਆਇਨ ਕਰ ਲੈਣ ਦਿਓ, ਜਿੰਨੇ ਵੱਧ ਬੰਦੇ ਜੁਆਇਨ ਹੋਣਗੇ ਫਿਰ ਗੱਲ ਕਰਨ ਦੀ ਦਾ ਮਜ਼ਾ ਆਏਗਾ। ਕਾਫੀ ਦੇਰ ਬਾਅਦ live ਹੋ ਰਿਹਾ ਮੈਂ YouTube 'ਤੇ, ਤੇ ਮੇਰੇ ਖਿਆਲ ਦੋ ਸਾਲ ਹੋ ਗਏ ਹੋਣੇ ਆ live. ਦੋ ਸਾਲ ਪਹਿਲਾਂ ਹੋਇਆ ਸੀ ਮੈਂ live, ਪਰ ਹੁਣ ਉਸ ਹਿਸਾਬ ਨਾਲ ਜਿੱਦਾਂ ਪਹਿਲਾਂ ਬੰਦੇ ਜੁੜਦੇ ਸੀਗੇ, ਹੁਣ ਉਨੀ ਜਲਦੀ ਨਹੀਂ ਜੁੜਦੇ। ਇੱਕ ਰੈਗੂਲਰਲੀ live ਹੋਵਾਂਗਾ ਤਾਂ ਪਤਾ ਹੁੰਦਾ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਐਵੇਂ ਤੋਂ ਜੀ। ਜਿੱਦਾਂ ਰੈਗੂਲਰਲੀ live ਹੋਵਾਂਗਾ ਤਾਂ ਸਭ ਨੂੰ ਪਤਾ ਲੱਗੇਗਾ ਵੀ ਹਾਂ, live ਇਸ ਟਾਈਮ ਹੁੰਦੇ ਆ। ਹਾਂਜੀ, ਹੈਲੋ ਜੀ ਪਵਨ ਜੀ। ਅਤੇ ਮੈਂ ਕਾਫੀ ਦਿਨਾਂ ਤੋਂ ਸੋਚ ਰਿਹਾ ਸੀ ਵੀ ਇੱਕ ਵਾਰੀ live ਹੋ ਕੇ ਦੇਖੀਏ ਹੁਣ YouTube 'ਤੇ ਵੀ, ਕਿਉਂਕਿ ਦੋ ਸਾਲ ਪਹਿਲਾਂ ਹੋਏ ਸੀ ਜਦ ਤੱਕ ਕਾਫੀ ਵਧੀਆ ਗੱਲਬਾਤ ਸੀ। ਫਿਰ ਆ ਬਿਜ਼ੀ ਜ਼ਿੰਦਗੀ ਕਾਫੀ ਬਿਜ਼ੀ ਹੋ ਗਈ। ਬਿਜ਼ੀ ਜ਼ਿੰਦਗੀ ਦੇ ਵਿੱਚ ਨਾ ਟਾਈਮ ਕੱਢਣਾ ਮੁਸ਼ਕਿਲ ਹੋ ਜਾਂਦਾ, ਵੀਡੀਓਜ਼ ਵੀ ਨਹੀਂ ਬਣਦੇ। ਕਈ ਵਾਰੀ ਮੇਰੇ ਕੋਲ ਪੰਦਰਾਂ ਪੰਦਰਾਂ ਦਿਨ ਵੀ ਕੋਈ ਵੀਡੀਓ ਨਹੀਂ ਪੈਂਦੀ। ਤਾਂ ਹਾਂਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਮੋਹਾਲੀ ਤੋਂ ਸੀਰਾ ਸਾਹਿਬ। ਅਤੇ ਦਰਅਸਲ ਮੈਂ ਵੀਡੀਓ ਕਾਫੀ ਪਾਉਣੀ ਚਾਹੁੰਦਾ ਆ, ਦਿਮਾਗ ਦੇ ਵਿੱਚ ਕਈ ਹੁੰਦੇ ਆਈਡੀਏ ਕਈ ਜਗ੍ਹਾ ਪਰ ਕਹਿ ਦਿੰ ਇੱਦਾਂ ਹੈ ਵੀ ਜਿਹੜਾ ਕੰਮਾਂ ਕਾਰਾਂ ਦੀ ਦਾ ਰੁਝੇਵੇਂ ਹੈ, ਇਹ ਅਲਾਓ ਨਹੀਂ ਕਰਦੇ।
ਮੈਂ ਤਾਂ ਮਨਾ ਬੋਲੀ ਪੁੱਛਦੇ ਸੀ ਮੰਮੀ, ਕਹਿੰਦੇ ਸੁੱਕੀ ਬਣਾਈ ਆ, ਤਾਂ ਮਨਾ ਕਰਤਾ, ਮੈਂ ਕਿਹਾ ਨਾ।
ਜ਼ਿੰਦਗੀ ਇੱਕ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀ, ਮੈਂ ਕਿਹਾ ਵੀ ਜਿਹੜੀਆਂ ਸਾਡੀਆਂ ਇੱਛਾਵਾਂ ਹੁੰਦੀਆਂ ਹੈ, ਸਾਡੀਆਂ ਇੱਛਾਵਾਂ, ਸਾਡੀਆਂ ਜ਼ਿੰਮੇਵਾਰੀਆਂ, ਇਹ ਸਾਨੂੰ ਨਾ ਇੰਨਾ ਸਾਡੀ ਜ਼ਿੰਦਗੀ ਨੂੰ ਗੁੰਝਲਦਾਰ ਬਣਾ ਦਿੰਦੀਆਂ ਹੈ ਕਿ ਸਾਡੇ ਕੋਲ ਜਿਹੜੀ ਚੀਜ਼ਾਂ ਅਸੀਂ ਕਰਨਾ ਚਾਹੁੰਦੇ ਹਾਂ ਉਹਨਾਂ ਲਈ ਟਾਈਮ ਨਹੀਂ ਹੁੰਦਾ। ਉਹ ਜਿਹੜੀਆਂ ਗੁੰਝਲਾਂ ਹੈ, ਜਿਹੜੀਆਂ ਹੁਣ ਗੱਠਾਂ ਪਈਆਂ ਹੈ, ਇਹ ਖੋਲ੍ਹਣੀਆਂ ਮੁਸ਼ਕਿਲ ਹੋ ਜਾਂਦੀਆਂ ਹੈ। ਸਾਨੂੰ ਕੰਮ ਮਨ ਮਾਰ ਕੇ ਕੰਮਕਾਰ ਜ਼ਰੂਰ ਕਰਨਾ ਪੈਂਦਾ ਹੈ।
ਆਹੋ, ਮੈਂ ਕਿਹਾ
ਇੱਕ ਟਾਈਮ ਹੁੰਦਾ ਆ ਵੀ ਸਵੇਰੇ ਚਲੇ ਗਏ, ਸ਼ਾਮ ਨੂੰ ਆ ਗਏ, ਅਤੇ ਇਹਨਾਂ ਟਾਈਮ ਦੇ ਵਿੱਚ ਸਾਨੂੰ ਇਹੋ ਟਾਈਮ ਕੱਢਣਾ ਮੁਸ਼ਕਿਲ ਹੋ ਜਾਂਦਾ ਆਪਣੇ ਸ਼ੌਂਕ ਲਈ। ਜਿੱਦਾਂ ਹੁਣ ਵੀਡੀਓ ਬਣਾਉਣਾ ਮੇਰਾ ਸ਼ੌਂਕ ਹੈ। ਮੌਸਮ ਵਧੀਆ ਹੈ ਜੀ ਪੰਜਾਬ ਦਾ, ਨਜ਼ਾਰੇਦਾਇਕ ਐਨ ਮੌਸਮ ਇਸ ਟਾਈਮ। ਜਦੋਂ ਸਾਰੇ ਸਾਲ ਦੇ ਵਿੱਚ ਆਹ ਜਿਹੜਾ ਦਿਨ ਹੁੰਦੇ ਆ ਨਾ, ਮਾਰਚ ਮਹੀਨਾ ਹੋ ਗਿਆ, ਫਰਵਰੀ ਹੋ ਗਈ, ਇਹ 'ਚ ਮੌਸਮ ਵਧੀਆ ਹੁੰਦਾ। ਮਤਲਬ ਸਾਨੂੰ ਜਿਹੜੇ ਆਪਣਾ ਮਨ ਮਾਰਨਾ ਪੈਂਦਾ, ਤੁਹਾਨੂੰ ਦੱਸਿਆ, ਆਪਣੇ ਜਿਹੜੇ ਸ਼ੌਂਕ ਹੈ ਪੂਰੇ ਕਰਨੇ ਹੈ, ਸ਼ੌਂਕ ਲਈ ਟਾਈਮ ਕੱਢਣਾ ਪੈਂਦਾ ਹੈ ਵੀ ਇਹ ਕੱਢਣਾ ਵੀ ਚਾਹੀਦਾ ਹੈ। ਦੇਖੋ, ਕੰਮ ਕਾਰ ਆਪਣੀ ਜਗ੍ਹਾ, ਆਪਣੇ ਲਈ ਟਾਈਮ ਕੱਢਣਾ ਆਪਣੀ ਜਗ੍ਹਾ। ਮੈਂ ਫਿਰ ਵੀ ਕੱਢ ਲੈਂਦਾ ਹੁੰਦਾ ਟਾਈਮ। ਅਤੇ ਮੈਨੂੰ ਪਸੰਦ ਕੀ ਹੈ? ਮੈਨੂੰ ਗੱਲਾਂ ਬਾਤਾਂ ਕਰਨੀਆਂ ਪਸੰਦ ਹੈ, ਕੁਛ ਚੀਜ਼ਾਂ history ਬਾਰੇ, ਕੁਛ ਬੋ ਲੈਂਗੁਏਜਸ ਬਾਰੇ, ਆਪਣੀਆਂ ਪੁਰਾਣੀਆਂ ਯਾਦਾਂ ਦੁਬਾਰਾ ਸ਼ੇਅਰ ਕਰਨੀਆਂ, ਉਹਨਾਂ ਨੂੰ ਸੰਭਾਲ ਕੇ ਰੱਖਣਾ, ਦੇਖਣਾ। ਅਤੇ ਦੇਖੋ, ਇੱਕ ਮੈਂ ਗੱਲ ਕਰਨੀ ਚਾਹੁੰਦਾ, ਮੈਂ ਵੀਡੀਓ ਵੀ ਬਣਾਊਂਗਾ ਇਸ ਬਾਰੇ। ਦੇਖੋ, ਜਿਹੜੀਆਂ ਸਾਡੀਆਂ ਨਾ, ਆਪਾਂ ਕਹਿੰਦੇ ਕਹਿੰਦੇ ਹੁੰਦੇ ਆ ਵੀ ਜਿਹੜਾ ਅਬ ਤੁਹਾਡਾ ਲੰਘ ਗਿਆ ਟਾਈਮ, ਉਹਨੂੰ ਭੁੱਲ ਜਾਣਾ ਚਾਹੀਦਾ, ਅੱਗੇ ਬਾਰੇ ਸੋਚੋ। ਨਹੀਂ, ਜਿਹੜਾ ਤੁਹਾਡਾ ਟਾਈਮ ਲੰਘ ਗਿਆ, ਜਿਹੜਾ ਤੁਹਾਡਾ ਕਹਿੰਦੇ ਨਾ ਭੂਤਕਾਲ ਕਹਿੰਦੇ ਆ, ਜਿਹਨੂੰ ਅਸੀਂ ਪਾਸਟ ਕਹਿ ਦਿੰਦੇ ਹਾਂ, ਉਹਦੀਆਂ ਜਿਹੜੀਆਂ ਕੌੜੀਆਂ ਯਾਦਾਂ ਹੁੰਦੀਆਂ ਭੁੱਲ ਜਾਣੀਆਂ ਚਾਹੀਦੀਆਂ। ਜਿਹੜੀਆਂ ਮਿੱਠੀਆਂ ਯਾਦਾਂ ਹੁੰਦੀਆਂ ਨਾ, ਉਹ ਹਮੇਸ਼ਾ ਯਾਦ ਰੱਖੋ। ਮਿੱਠੀਆਂ ਯਾਦਾਂ ਮਤਲਬ ਜਿਹੜੇ ਪਲ ਤੁਸੀਂ ਗੁਜ਼ਾਰੇ ਆ ਨਾ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਘਰਦਿਆਂ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਮਾਤਾ ਪਿਤਾ ਦੇ ਨਾਲ, ਉਹ ਸਾਰੇ ਯਾਦ ਰੱਖਣੇ ਚਾਹੀਦੇ ਆ। ਜੇ ਹੋ ਸਕੇ ਨਾ ਉਹ ਰਿਕਾਰਡ ਕਰ ਲਓ। ਅੱਜ ਕੱਲ੍ਹ ਤਾਂ ਬਹੁਤ ਚੀਜ਼ਾਂ ਹੈ, ਫੋਨ ਆ ਗਿਆ, ਪਹਿਲਾਂ ਤਾਂ ਕੈਮਰਾ ਕਿਸੇ ਕਿਸੇ ਕੋਲ ਹੁੰਦਾ ਸੀਗਾ। ਅਮਨਦੀਪ ਕੌਰ ਜੀ, ਤੁਹਾਡੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਲੰਬੀ ਉਮਰ ਲਈ ਕਿਹਾ ਹੈ, ਰੱਬ ਸਾਰਿਆਂ ਨੂੰ ਲੰਬੀ ਉਮਰ ਦੇਵੇ। ਠੀਕ ਠਾਕ ਹੈ ਮੈਂ, ਮਤਲਬ ਹੁਣ ਜਿੱਥੇ ਉਸੇ ਗੱਲ 'ਤੇ ਆਉਂਦੇ ਅਸੀਂ ਕਿ ਪਾਸਟ ਅਸੀਂ ਨਹੀਂ ਭੁੱਲਣਾ ਚਾਹੀਦਾ, ਪਰ ਪਾਸਟ ਉਹ ਨਹੀਂ ਭੁੱਲਣਾ ਚਾਹੀਦਾ ਜਿਹੜਾ ਵਧੀਆ ਸੀਗਾ। ਹਾਂ, ਜਿਹੜੇ ਤੁਹਾਡੀਆਂ ਕੌੜੀਆਂ ਯਾਦਾਂ ਉਹ ਭੁੱਲ ਜਾਓ, ਉਹ ਦੁਬਾਰਾ ਨਾ ਯਾਦ ਕਰੋ, ਕਿਉਂਕਿ ਹਰੇਕ ਦੀ ਜ਼ਿੰਦਗੀ ਦੇ ਵਿੱਚ ਕੌੜੀਆਂ ਯਾਦਾਂ ਵੀ ਹੁੰਦੀਆਂ ਹੈ, ਮਿੱਠੀਆਂ ਵੀ ਹੁੰਦੀਆਂ ਹੈ, ਹਰੇਕ ਦੀ ਜ਼ਿੰਦਗੀ 'ਚ ਹੈ। ਇਹ ਨਹੀਂ ਹੈਗਾ, ਹਰੇਕ ਬੰਦੇ ਨੇ ਗਲਤੀਆਂ ਵੀ ਕੀਤੀਆਂ ਹੁੰਦੀਆਂ, ਗਲਤੀਆਂ ਹ ਹਰ ਬੰਦਾ ਕਰਦਾ ਹੈ, ਕੋਈ ਹੰਡਰਡ ਪਰਸੈਂਟ ਪਰਫੈਕਟ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਜੀ ਜਿਹੜੇ ਨਵੇਂ ਜੁਆਇਨ ਕਰ ਰਹੇ ਆ ਜੀ। ਅਤੇ ਮਿੱਠੀਆਂ ਯਾਦਾਂ ਯਾਦ ਰੱਖੋ, ਜੇ ਹੋ ਸਕੇ ਤਾਂ ਉਹਨਾਂ ਨੂੰ ਰਿਕਾਰਡ ਕਰ ਲਓ ਅਤੇ ਦੁਬਾਰਾ ਉਹਨੂੰ ਪਬਲਿਸ਼ ਕਰੋ ਜਾਂ ਦੇਖੋ, ਤਾਂ ਤੁਹਾਡਾ ਮਤਲਬ ਪੋਜ਼ੀਟਿਵ ਵਾਈਬਸ ਆਉਣਗੀਆਂ, ਤੁਹਾਡੇ ਪੋਜ਼ੀਟਿਵਿਟੀ ਤੁਹਾਡੇ ਆਏਗੀ, ਉਹ ਤੁਹਾਨੂੰ ਵਧੀਆ ਰਹੇਗੀ। ਅਤੇ ਅੱਗੇ ਦਾ ਕਿਸੇ ਨੇ ਨਹੀਂ ਦੇਖਿਆ, ਜਿਹੜਾ ਵਰਤਮਾਨ ਹੈ ਉਹ ਵਧੀਆ ਮਾਣੀਏ ਤਾਂ ਵਧੀਆ ਗੱਲ ਹੈ। ਵਧੀਆ ਕਰੀਏ, ਆਪਣੇ ਵੱਲੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਗਲਤੀਆਂ ਹੁੰਦੀਆਂ ਹਰੇਕ ਬੰਦੇ ਤੋਂ, ਗਲਤੀ ਹੁੰਦੀ ਹੁੰਦੀ ਹੈ, ਇੱਦਾਂ ਨਹੀਂ ਹੈਗਾ ਵੀ ਗਲਤੀ ਨਹੀਂ ਹੋਏਗੀ। ਹਾਂਜੀ ਗੁਰਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਭ ਕਾਮਨਾਵਾਂ ਲਈ। ਤਰੱਕੀ ਹਰੇਕ ਬੰਦਾ ਕਰੇ, ਮੈਂ ਕਹਿੰਦਾ ਤਰੱਕੀ ਹਰੇਕ ਬੰਦਾ ਕਰੇ। ਮੈਂ ਤਾਂ ਆਪ ਮੇਰੇ ਨਾਲ ਜੁੜੇ ਹੋਏ ਜਿਹੜੇ ਮੇਰੇ ਨਾਲ ਇੱਥੇ ਹਜੇ ਤਾਂ ਮੈਂ YouTube 'ਤੇ ਕਹਿੰਦਾ ਆ, ਮੇਰੇ ਨਾਲ ਮੈਂ ਕੰਮ ਵੀ ਆਪਣਾ ਵੀਡੀਓ ਐਡੀਟਿੰਗ ਦਾ ਕੰਮ ਕਰਦਾ, ਮੁੰਡੇ ਮੇਰੇ ਕੋਲ ਕੰਮ ਸਿੱਖ ਕੇ ਆਪਣਾ ਆਪਣਾ ਕੰਮ ਖੋਲ੍ਹਦੇ ਆ। ਮੈਂ ਸਾਰੇ ਤਰੱਕੀ 'ਚ ਹੈ ਇਸ ਟਾਈਮ, ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਪਾਲ ਰਹੇ ਆ। ਪੰਦਰਾਂ ਜਣੇ ਮੇਰੇ ਕੋਲ ਕੰਮ ਸਿੱਖ ਕੇ ਆਪਣਾ ਪਰਿਵਾਰ ਪਾਲ ਲਏ। ਹੁਣ ਹੋਰ ਵੀ ਬੰਦਿਆਂ ਨੂੰ ਮੈਂ ਸਿਖਾਉਂਦਾ ਹੁੰਦਾ ਕੰਮ ਤਾਂ ਕਿ ਵਧੀਆ ਕੋਈ ਵਿਦੇਸ਼ਾਂ 'ਚ ਵੀ ਹੈ, ਮਤਲਬ ਅੱਧੇ ਕੁ ਬੱਚੇ ਵਿਦੇਸ਼ਾਂ 'ਚ ਜਾ ਕੇ ਕੰਮ ਕਰ ਰਹੇ ਆ, ਸੇਮ ਇਹੀ, ਅਤੇ ਮੇਰੇ ਤੋਂ ਵਧੀਆ ਕੰਮ ਕਰ ਰਹੇ ਆ, ਮੇਰੇ ਤੋਂ ਵੀ ਵਧੀਆ ਕੰਮ ਕਰ ਰਹੇ ਆ। ਅਤੇ ਬਾਕੀ ਕੁਛ ਨਹੀਂ ਹੈਗਾ, ਦੁਨੀਆਂਦਾਰੀ ਇੱਦਾਂ ਹੀ ਆ ਚੱਲਦੀ। ਅਤੇ ਅੱਜ ਮੈਂ ਨਾ ਕਮੈਂਟ ਪੜ੍ਹ ਰਿਹਾ ਸੀ, ਮੈਂ ਉਹ ਵੀ ਦੱਸਦਾ ਤੁਹਾਨੂੰ, ਪਹਿਲਾਂ ਮੈਂ ਉਹ ਦੱਸ ਦੇਵਾਂ, ਫਿਊਚਰ ਹਮੇਸ਼ਾ ਬਹੁਤੀ ਟੈਨਸ਼ਨ ਨਾ ਲਿਆ ਕਰੋ ਫਿਊਚਰ ਕਿਆ ਹੋਣਾ ਹੈ। ਹਾਂ, ਕੁਛ ਚੀਜ਼ਾਂ ਦੀ ਚਿੰਤਾ ਜ਼ਰੂਰ ਕਰਨੀ ਚਾਹੀਦੀ ਹੈ ਜ਼ਿੰਦਗੀ ਦੇ ਵਿੱਚ। ਤੁਸੀਂ ਰੋਟੀ ਦੀ ਚਿੰਤਾ ਜ਼ਰੂਰ ਕਰਨੀ ਚਾਹੀਦੀ ਹੈ, ਇਹ ਜ਼ਰੂਰੀ ਹੈ। ਬਾਕੀ ਜੋ ਹੋਣਾ ਵਕਤ ਕਿਸੇ ਦੇ ਕੰਟਰੋਲ 'ਚ ਨਹੀਂ ਹੈਗਾ। ਇੱਕ ਬੰਦੇ ਨੇ, ਸ਼ਾਇਰ ਨੇ ਕਿਹਾ ਸੀਗਾ ਵੀ ਕਹਿੰਦਾ, ਮਹਿੰਗੀ ਸੇ ਮਹਿੰਗੀ ਘੜੀ ਲਗਾ ਕਰ ਦੇਖ ਲਈ, ਪਰ ਵਕਤ ਕਭੀ ਮੇਰੇ ਮੁਤਾਬਿਕ ਨਹੀਂ ਚਲਾ। ਵਕਤ ਕਦੇ ਕਿਸੇ ਦੇ ਮੁਤਾਬਕ ਨਹੀਂ ਚੱਲਦਾ। ਘੜੀ ਜਿੰਨੀ ਮਰਜ਼ੀ ਮਹਿੰਗੀ ਲਾ ਲਓ, ਜਿੰਨਾ ਜੋ ਮਰਜ਼ੀ ਕਰ ਲਓ, ਟਾਈਮ ਨੇ ਆਪਣੇ ਹਿਸਾਬ ਨਾਲ ਚੱਲਣਾ ਹੈ। ਅਸੀਂ ਬਹੁਤ ਕੁਛ ਸੋਚਦੇ ਹਾਂ ਅਸੀਂ, ਮੈਂ ਖੁਦ ਆਪਣੀ ਗੱਲ ਦੱਸਦਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ ਹੁੰਦਾ। ਮੈਂ ਕੋਈ ਫੇਸਬੁੱਕ ਹੀ ਗਿਆਨ ਵੀ ਨਹੀਂ ਦਿੰਦਾ ਹੁੰਦਾ ਕਿਸੇ ਨੂੰ, ਕਿਸੇ ਨੂੰ ਗਿਆਨ ਵੀ ਨਹੀਂ ਬਹੁਤਾ ਦਿੰਦਾ ਹੁੰਦਾ, ਕਿਉਂਕਿ ਮੈਂ ਕੋਈ ਐਡਾ ਐਡੀ ਬੜੀ ਹਸਤੀ ਨਹੀਂ ਹੈਗਾ। ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੂੰਗਾ। ਹਾਂ, ਬਲੌਗ ਵਧੀਆ ਲੱਗਦੇ ਆ ਤਾਂ ਧੰਨਵਾਦ ਜੀ। ਮਤਲਬ ਮੈਂ ਜੋ ਜ਼ਿੰਦਗੀ 'ਚ ਮੈਂ ਚਾਹਿਆ ਜਾਂ ਮੈਂ ਜੋ ਚਾਹੁੰਦਾ ਸੀਗਾ ਵੀ ਆਹ ਦੁਨੀਆ ਆ ਜਾਂ ਆਹ ਚੀਜ਼ ਮੇਰੇ ਹਿਸਾਬ ਨਾਲ ਚੱਲੇ, ਇੱਦਾਂ ਨਹੀਂ ਚੱਲੀ। ਹਮੇਸ਼ਾ ਆਪਣੇ ਹਿਸਾਬ ਨਾਲ ਟਾਈਮ ਚੱਲਿਆ ਹੈ, ਜੋ ਹੁੰਦਾ ਹੁੰਦਾ ਰਿਹਾ। ਮੈਂ ਬਹੁਤਾ ਲੰਬਾ ਸੋਚਿਆ ਹੀ ਨਹੀਂ, ਜਿੱਥੇ ਤੱਕ ਆ ਗਏ ਬਹੁਤ ਵਧੀਆ।
ਰੱਬ ਦੀ ਪੂਰੀ ਮਿਹਰ ਹੈ ਅਤੇ ਅਸੀਂ ਜੋ ਰੱਬ ਨੇ ਕੀਤਾ ਹੈ ਨਾ, ਵਧੀਆ ਹੀ ਕੀਤਾ ਹੈ। ਚਾਹੇ ਮੇਰੇ ਨਾਲ ਕੁਛ ਗਲਤ ਵੀ ਹੋਇਆ, ਠੀਕ ਵੀ ਹੋਇਆ ਹੈ। ਮਤਲਬ ਐਵਰੇਜ, ਹਰੇਕ ਬੰਦੇ ਦਾ ਜੀਵਨ ਐਵਰੇਜ ਚੱਲਦਾ ਹੈ। ਸੁੱਖ ਵੀ ਆਉਂਦੇ ਆ, ਦੁੱਖ ਵੀ ਆਉਂਦੇ ਆ। ਜੇ ਤੁਸੀਂ ਤੁਹਾਡੇ ਕੋਲ ਸੁੱਖ ਕਿਸੇ ਕੋਲ ਬਹੁਤ ਜ਼ਿਆਦਾ ਹੈ ਤਾਂ ਇਹ ਜ਼ਰੂ ਇਹ ਗੱਲ ਤੁਹਾਨੂੰ ਦੱਸ ਦੇਣਾ ਜ਼ਰੂਰੀ ਹੈ, ਉਹ ਉਹ ਪਿੱਛੇ ਕਿਸੇ ਦੁੱਖਾਂ 'ਚੋਂ ਨਿਕਲ ਕੇ ਸੁੱਖ 'ਚ ਆਇਆ ਹੈ, ਚਾਹੇ ਉਹ ਗਰੀਬੀ 'ਚੋਂ ਆਇਆ ਹੈ, ਅਤੇ ਇਹ ਸੁੱਖ ਜ਼ਰੂਰੀ ਹੈ। ਮਤਲਬ ਦੁੱਖ ਸੁੱਖ ਇਕੱਠੇ ਚੱਲਦੇ ਹੈ। ਹਾਂ, ਠੀਕ ਹੈ ਜੀ। ਅਤੇ ਪੰਜਾਬੀ 'ਚ ਲਿਖ ਦਿਓ ਪੀਟਰ ਪਾਰਕਰ, ਮੈਂ ਪੰਜਾਬੀ ਬੋਲ ਰਿਹਾ, ਤੁਸੀਂ ਪੰਜਾਬੀ 'ਚ ਲਿਖ ਦਿਓ। ਮੈਨੂੰ ਥੋੜ੍ਹਾ ਮੈਂ ਕਈ ਗੱਲਾਂ ਸਮਝ ਨਹੀਂ ਆਉਂਦੀਆਂ ਇੰਗਲਿਸ਼ ਦੇ ਵਿੱਚ, ਕਈ ਵਰਡ ਇੱਦਾਂ ਦੇ ਹੁੰਦੇ ਆ। Past not speaking and past not speaking, ਪਤਾ ਨਹੀਂ ਭਾਅ ਜੀ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਪੰਜਾਬੀ 'ਚ ਲਿਖ ਦਿਓ ਯਾਰ। ਹਾਂ, ਓਮਾਨ ਤੋਂ ਜੀ ਸਤਿ ਸ਼੍ਰੀ ਅਕਾਲ। ਅਤੇ ਮੈਂ ਨਾ ਹੁਣ ਅੱਗੇ ਕੁਛ ਵੀਡੀਓ ਅਲੱਗ-ਅਲੱਗ ਵਿਸ਼ਿਆਂ 'ਤੇ ਮੈਂ ਬਣਾਉਂਦਾ ਹੁੰਦਾ, ਕੋਈ ਮੇਰਾ ਇੱਕ ਕੰਸੈਪਟ ਸਿੱਧਾ ਕੰਸੈਪਟ ਹੈ ਨਹੀਂ ਕੋਈ ਵੀ। ਕਈਆਂ ਦਾ ਵਲੋਗਿੰਗ ਦਾ ਕੰਸੈਪਟ ਹੈਗਾ ਸਿੱਧਾ ਵੀ ਕੋਈ ਆਪਣੇ ਘਰ ਦੀ ਪ੍ਰਾਈਵੇਸੀ ਸ਼ੋਅ ਕਰਦੇ ਰਹਿੰਦੇ ਆ, ਇੱਦਾਂ ਦੀ ਕੋਈ ਵੀਡੀਓ ਬਣਾਉਂਦੇ ਰਹਿੰਦੇ, ਮੈਂ ਇੱਥੇ ਚਲ ਗਿਆ, ਮੈਂ ਆਹ ਬਣਾ ਲਿਆ, ਉਹ ਕਰ ਲਿਆ, ਆਹ ਖਾ ਲਿਆ, ਉਹ ਕਰ ਲਿਆ। ਇੱਦਾਂ ਦਾ ਮੇਰਾ ਕੁਛ ਨਹੀਂ ਹੈਗਾ। ਜਾਂ ਕੋਈ ਕਿਸੇ ਦਾ ਇੱਕ ਅਲੱਗ ਕੰਸੈਪਟ ਹੈ, ਕਿਸ ਕੋਈ Traveling ਦੀਆਂ ਪਾ ਰਿਹਾ, ਕੋਈ ਕੁਛ ਪਾ ਰਿਹਾ, ਮੈਂ ਇੱਦਾਂ ਦਾ ਹੈ ਨਹੀਂ। ਮੈਂ ਜੇ ਕਿਤੇ Traveling ਕਰਦਾ ਹੋਵਾਂ ਜਾਂ ਮੈਂ ਕਿਤੇ ਕੋਈ ਜਗ੍ਹਾ ਦੇਖਣ ਜਾਵਾਂ, ਮੈਂ ਉਹ ਵੀਡੀਓ ਪਾ ਦਿੰਦਾ ਹੁੰਦਾ। ਜੇ ਮੈਂ ਅਤੇ ਮੇਰੀ ਵਾਈਫ ਕੁਕਿੰਗ ਕਰ ਰਹੇ ਹਾਂ, ਮਤਲਬ ਵਾਈਫ ਕੁਕਿੰਗ ਕਰਦੀ ਹੁੰਦੀ, ਮੈਂ ਨਾਲ ਫਿਰ ਖੜ੍ਹਾ ਦੇਖਦਾ ਹੁੰਦਾ, ਹੈਲਪ ਕਰਾ ਦਿੰਦਾ ਹੁੰਦਾ ਕਿਤੇ ਕਿਤੇ ਥੋੜ੍ਹੀ ਬਹੁਤੀ, ਤਾਂ ਮੈਂ ਉਹ ਕਿਤੇ ਕਿਤੇ ਵੀਡੀਓ ਬਣਾਉਂਦਾ ਹੁੰਦਾ ਜੇ ਚਿੱਤ ਕਰਿਆ ਹੋਵੇ, ਠੀਕ ਹੈ। ਕਿਤੇ ਘੁੰਮਣ ਚਲੇ ਗਏ ਤਾਂ ਬਾਹਰ ਸੈਰ ਕਰਨ ਚਲੇ ਗਏ, ਉੱਥੇ ਮਾੜੀ ਮੋਟੀ ਬਣਾ ਲਈ, ਪਰ ਫਜ਼ੂਲ ਦੀਆਂ ਮੈਂ ਘੱਟ ਬਣਾਉਂਦਾ ਹੁੰਦਾ ਹੈ। ਕੁਛ ਵਿਸ਼ੇ, ਕੋਈ ਟੋਪਿਕ 'ਤੇ ਗੱਲ ਕਰਨ ਦਾ ਹੀ ਜ਼ਿਆਦਾ ਬਣਾਈ ਦੀ ਹੈ। ਅਤੇ ਤੁਹਾਨੂੰ ਵਧੀਆ ਲੱਗਦੀਆਂ, ਮੈਨੂੰ ਖੁਸ਼ੀ ਹੁੰਦੀ ਹੈ ਭਈ ਤੁਹਾਨੂੰ ਵਧੀਆ ਲੱਗਦੀਆਂ ਹੈ। ਅਤੇ ਬਸ ਕੁਛ ਮੈਂ ਆਪਣੀਆਂ ਯਾਦਾਂ ਸ਼ੇਅਰ ਜ਼ਿਆਦਾ ਕਰਦਾ ਹੁੰਦਾ। ਤੁਹਾਨੂੰ ਪਤਾ ਹੋਣਾ, ਤੁਸੀਂ ਦੇਖਿਆ ਹੋਣਾ, ਮੇਰੇ ਕੋਲ ਨਾ ਕੈਮਰਾ ਕਾਫੀ ਸਾਲਾਂ ਤੋਂ ਸੀਗਾ। ਉੱਨੀ ਸੌ ਅਠਾਨਵੇਂ 'ਚ ਮੈਂ ਕੈਮਰਾ ਲਿਆ ਸੀ ਅਤੇ ਜਦ ਤੋਂ ਹੀ ਮੈਨੂੰ ਇਹ ਆਦਤ ਸੀਗੀ ਭਈ ਕੁਛ ਜਿਹੜੀਆਂ ਵਧੀਆ ਜਗ ਹੁੰਦੀਆਂ ਚੀਜ਼ਾਂ ਉਹ ਮੈਂ ਰਿਕਾਰਡ ਕਰ ਲੈਂਦਾ ਹੁੰਦਾ ਸੀ ਅਤੇ ਉਹ ਮੈਂ ਉੱਦਾਂ ਆਪਣਾ ਡਾਟਾ ਸੰਭਾਲ ਕੇ ਰੱਖਿਆ ਸੀਗਾ ਅਤੇ ਉਹ ਡਾਟਾ ਮੈਂ ਜਿੱਦਾਂ ਹੁਣ ਸ਼ੇਅਰ ਕਰਦਾ ਰਹਿੰਦਾ ਹੁੰਦਾ, ਕਿਤੇ ਕਿਤੇ ਸ਼ੇਅਰ ਕਰ ਦਿੰਦਾ ਹੁੰਦਾ। ਆ ਪਿੱਛੇ ਜਿਹੇ ਕਾਫੀ ਉਹ ਡਾਟਾ ਮੇਰਾ ਦੇਖ ਕੇ ਮੈਨੂੰ ਦੋ ਤਿੰਨ ਚੈਨਲਾਂ ਤੋਂ ਮੇਰੀਆਂ ਇੰਟਰਵਿਊ ਵੀ ਦਿੱਤੀਆਂ। ਹੁਣ ਇੱਕ ਘੈਂਟ ਘੈਂਟ ਪੰਜਾਬੀ ਚੈਨਲ ਨੇ ਇੰਟਰਵਿਊ ਲਈ ਸੀ ਮੇਰੀ, ਵੀ ਸੋਸ਼ਲ ਮੀਡੀਆ 'ਤੇ ਮੇਰੀ ਅਤੇ ਮੇਰੀ ਵਾਈਫ ਦੀ ਇੰਟਰਵਿਊ ਆਈ ਸੀ।
ਹਾਂਜੀ, ਉਹ ਕੁਕਿੰਗ ਬਹੁਤ ਵਧੀਆ ਕਰਦੇ ਆ ਜੀ, ਮਤਲਬ ਰੱਬ ਦੀ ਮਿਹਰ ਕਹਿ ਸਕਦੇ ਹਾਂ ਜੀ, ਰੱਬ ਦੀ ਮਿਹਰ ਹੈ, ਕੁਕਿੰਗ ਵਧੀਆ ਕਰਦੇ ਹੈ। ਸਿੰਪਲ ਜਿਹੀ ਕੁਕਿੰਗ ਕਰਦੇ ਆ, ਕੋਈ ਜ਼ਿਆਦਾ ਕੰਪਲੀਕੇਟਡ ਨਹੀਂ ਕਰਦੇ ਹੈਗੇ। ਆਮ ਜੋ ਜੋ ਚੀਜ਼ਾਂ ਬਣਦੀਆਂ ਆ, ਜਿਹੜੀਆਂ ਬਣਾ ਸਕਦੇ ਆ। ਅਤੇ ਅਸੀਂ ਵੀ ਵੈਸੇ ਵੀ ਘਰੇ ਜ਼ਿਆਦਾ ਕੁਕਿੰਗ ਕਰਦੇ ਹੁੰਦੇ ਹਾਂ। ਬਾਹਰ ਜਿਹੜਾ ਰੇਹੜੀਆਂ ਰੂੜੀਆਂ 'ਤੇ ਖਾਣਾ ਬਿਲਕੁਲ ਹੀ ਬੰਦ ਨਹੀਂ, ਮੈਂ ਤਾਂ ਖਾਂਦਾ ਨਹੀਂ ਹੈਗਾ। ਜਿੱਥੇ ਸਫਾਈ ਨਾ ਹੋਵੇ ਨਾ, ਮੈਂ ਉੱਥੇ ਖਾਂਦਾ ਨਹੀਂ ਹੈਗਾ। ਪਰ ਇਹ ਨਹੀਂ ਮੈਂ ਦੇਖਦਾ ਹੁੰਦਾ ਵੀ ਉਹ ਕੌਣ ਬਣਾਉਂਦਾ ਆ। ਕੋਈ ਵੀ ਬਣਾਉਂਦਾ ਹੋਵੇ, ਕੋਈ ਵੀ ਕਮਿਊਨਿਟੀ ਦਾ ਹੋਵੇ, ਸਫਾਈ ਹੋਵੇ ਤਾਂ ਖਾ ਸਕਦੇ ਹਾਂ, ਨਹੀਂ ਬਹੁਤ ਘੱਟ ਪਰਹੇਜ਼ ਕਰੀਦਾ। ਘਰੇ ਬਣਾਉਣ ਦੀ ਕੋਸ਼ਿਸ਼ ਕਰੀਦੀ ਵੀ ਜਿਹੜੀ ਚੀਜ਼ ਬਣਾਉਣੀ ਹੈ ਨਾ, ਉਹ ਘਰੇ ਬਣਾਈਏ, ਕਿਉਂਕਿ ਆਪਣਾ ਆਪਣੇ ਹੱਥੀਂ ਜਿਹੜੀ ਚੀਜ਼ ਬਣਾਈ ਹੁੰਦੀ ਉਹਦਾ ਸਕੂਨ ਅਲੱਗ ਹੁੰਦਾ ਹੈ। ਅਤੇ ਮੈਂ ਨਾ ਵੀਡੀਓ ਹੁਣ ਬੰਦ ਕਰ ਦੇਣੀ ਆ। ਮੈਂ ਪੰਦਰਾਂ ਕੁ ਮਿੰਟ ਹੀ ਬਣਾਉਂਦਾ ਹੁੰਦਾ, ਮੈਂ ਜ਼ਿਆਦਾ ਨਹੀਂ ਬਣਾਉਂਦਾ। ਤੁਸੀਂ ਮੇਰੇ ਵੀਡੀਓ ਵੀ ਦੇਖੇ ਹੋਣੇ ਆ, ਪੰਦਰਾਂ ਵੀਹ ਮਿੰਟ ਤੋਂ ਵੱਧ ਨਹੀਂ ਹੁੰਦੇ। ਫਿਰ ਮੈਂ ਲਾਈਵ ਦੁਬਾਰਾ ਫੇਰ ਹੋਵਾਂਗਾ। ਇਸ ਟਾਈਮ ਨੌ ਵੱਜ ਗਏ ਆ। ਨੌ ਤੋਂ ਦਸ ਵਜੇ ਤੱਕ ਮੈਂ ਥੋੜ੍ਹਾ ਜਿਹਾ ਮੋਬਾਈਲ ਯੂਜ਼ ਕਰਨਾ ਹੈ। ਕੁਛ ਜਿੱਦਾਂ ਮੈਨੂੰ ਮੈਸੇਜ ਆਏ ਹੁੰਦੇ ਆ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਉਹਨਾਂ 'ਤੇ ਸਾਰਿਆਂ ਦੇ ਜਵਾਬ ਵਗੈਰਾ ਦੇਣੇ ਹੁੰਦੇ ਆ। ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਜਵਾਬ ਨਾ ਦਿੱਤਾ ਜਾਵੇ। ਬਹੁਤ ਜਣੇ ਮੈਨੂੰ ਪੁੱਛਦੇ ਆ, ਉਹਨਾਂ ਨੂੰ ਸਾਰਿਆਂ ਨੂੰ ਜਵਾਬ ਦੇ ਕੇ ਫਿਰ ਦਸ ਵਜੇ ਮੈਂ ਸੌਣਾ ਆ। ਸਵੇਰੇ ਮੈਂ ਤਕਰੀਬਨ ਛੇ ਵਜੇ ਉੱਠਣਾ, ਝੂਠ ਨਹੀਂ ਮੈਂ ਬੋਲਦਾ, ਛੇ ਵਜੇ ਉੱਠਦਾ ਹੁੰਦਾ। ਐ ਨਹੀਂ ਮੈਂ ਤੁਹਾਨੂੰ ਕਹੀ ਜਾਵਾਂ ਮੈਂ ਚਾਰ ਵਜੇ ਉੱਠਦਾ ਜੀ, ਚਾਰ ਵਜੇ ਉੱਠ ਕੇ ਮੈਂ ਇਹ ਕਰਦਾ ਉਹ ਕਰਦਾ, ਨਾ, ਮੈਂ ਛੇ ਵਜੇ ਉੱਠਦਾ, ਆਰਾਮ ਨਾਲ ਉੱਠੀਦਾ। ਛੇ ਵਜੇ ਉੱਠ ਕੇ ਸੱਤ ਵਜੇ ਦੁੱਧ ਲੈਣ ਜਾਣਾ ਅਤੇ ਛੇ ਤੋਂ ਸੱਤ ਦੇ ਵਿਚਾਲੇ ਸੈਰ ਕਰਨੀ ਹੈ। ਬਾਕੀ ਸਵੇਰ ਦੀ ਸੈਰ ਦੀਆਂ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਮੇਰੀਆਂ, ਘੱਟ ਵੱਧ ਹੀ ਹੁਣ ਮੈਂ ਪਾਉਂਦਾ ਹੁੰਦਾ। ਮੈਂ ਨਾ ਫੋਨ ਨਹੀਂ ਲਿਜਾਂਦਾ ਸੈਰ 'ਤੇ, ਨਾ ਹੀ ਹੁਣ ਕਈ ਕਾਫੀ ਕੈਮਰਾ ਵੀ ਅਵੋਇਡ ਕਰਨ ਲੱਗ ਪਿਆ। ਕਿਤੇ ਕਿਤੇ ਕੋਈ ਗੱਲ ਵਧੀਆ ਹੋਵੇ ਤਾਂ ਮੈਂ ਉਹ ਕਰ ਦਿੰਦਾ ਹੁੰਦਾ। ਜੇ ਕੋਈ ਮੇਰੇ ਕੋਲ ਟੋਪਿਕ ਹੋਵੇ ਨਾ, ਮੇਰੇ ਕੋਲ ਟਾਈਮ ਨਾ ਹੋਵੇ, ਮੈਂ ਸਵੇਰ ਦੀ ਸੈਰ 'ਤੇ ਵੀਡੀਓ ਵਗੈਰਾ ਬਣਾ ਦਿੰਦਾ। ਰਾਹੁਲ ਭਾਜੀ ਕੋਟ ਵਾਲੇ, ਕੀ ਹਾਲ ਹੈ? ਅਤੇ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬਾਏ ਜੀ। ਅਤੇ ਮੈਂ ਵੀ ਹੁਣ ਇਜਾਜ਼ਤ ਚਾਹੁੰਦਾ ਤੁਹਾਡੇ ਕੋਲੋਂ। ਤੁਸੀਂ ਮੈਂ ਮੈਂ ਨਾ ਇੰਨਾ ਸੋਚਿਆ ਨਹੀਂ ਸੀਗਾ ਵੀ ਇੰਨੇ ਬੰਦੇ ਜੁੜ ਜਾਣਗੇ, ਉੱਨੀ ਬੰਦੇ, ਕਿਉਂਕਿ ਮੈਂ ਤਕਰੀਬਨ ਦੋ ਦੋ ਕੁ ਸਾਲ ਹੋ ਗਏ ਮੈਂ ਲਾਈਵ ਹੀ ਨਹੀਂ ਹੋਇਆ, ਦੋ ਸਾਲ ਲਾਈਵ ਹੀ ਨਹੀਂ ਹੋਇਆ। ਅੱਜ ਦੋ ਸਾਲ ਬਾਅਦ ਲਾਈਵ ਹੋਇਆ ਆਪਣੇ ਚੈਨਲ 'ਤੇ। ਹੁਣ ਥੋੜ੍ਹਾ ਫਰੀਕੁਐਂਟਲੀ ਲਾਈਵ ਹੋਇਆ ਕਰਾਂਗਾ। ਹਾਂ ਵਧੀਆ ਰਾਹੁਲ, ਰਾਹੁਲ ਵਧੀਆ ਹੈ, ਵਧੀਆ ਚੱਲ ਰਿਹਾ ਹੈ, ਬਿਜ਼ੀ ਹੈ ਇਸ ਟਾਈਮ, ਸਮਝ ਲਓ ਆ ਟਾਈਮ ਕੱਢ ਕੇ ਵੀਡੀਓ ਪਾ ਰਿਹਾ ਆ, ਕਿਤੇ ਕਿਤੇ ਪਾ ਦਿੰਦਾ ਹੁੰਦਾ। ਅਤੇ ਮਿਲਦੇ ਹਾਂ ਤੁਹਾਨੂੰ ਦੁਬਾਰਾ।
ਕੋਈ ਗੱਲਾਂ ਬਾਤਾਂ ਕਰਾਂਗੇ, ਹੈ ਨਾ। ਜੇ ਚੰਗੀਆਂ ਲੱਗੀਆਂ ਗੱਲਾਂ ਤਾਂ ਇਹ ਵੀਡੀਓ ਸ਼ੇਅਰ ਸ਼ੂਰ ਕਰ ਦਿਆ ਕਰੋ। ਨਾਲੇ ਪਾਕਿਸਤਾਨ ਕਦੋਂ ਆਉਣਾ? ਉਹ ਭਰਾਵਾ ਜਾਣਦੇ ਹੋ, ਆਵਾਂਗੇ, ਹਜੇ ਨਹੀਂ, ਹਜੇ ਆਵਾਂਗੇ, ਜ਼ਰੂਰ ਆਵਾਂਗੇ। ਮੈਂ ਆਇਆ ਤਾਂ ਸੀਗਾ ਕਰਤਾਰਪੁਰ ਸਾਹਿਬ ਪਿਛਲੇ ਨਵੰਬਰ 'ਚ, ਪਿਛਲੇ ਸਾਲ, ਅਤੇ ਮੈਂ ਮੈਸੇਜ ਵੀ ਕੀਤਾ ਸੀ ਸਾਰਿਆਂ ਨੂੰ ਫਿਰ ਮੈਂ ਪਾਕ ਮੈਂ ਆ ਰਿਹਾ ਕਰਤਾਰਪੁਰ ਸਾਹਿਬ, ਅਤੇ ਇੱਕ ਦਿਨ ਲਈ ਆਇਆ ਸੀ। ਅਤੇ ਬਾਕੀ ਪਾਕਿਸਤਾਨ ਆਵਾਂਗੇ, ਹਾਲ ਦੀ ਘੜੀ ਅਜੇ ਤਾਂ ਇੱਧਰ ਹੀ ਬਿਜ਼ੀ ਹਾਂ, ਮੈਂ ਤਾਂ ਗਿਆ ਹੀ ਨਹੀਂ ਕਈ ਹੋਰ ਜਗ੍ਹਾ ਵੀ। ਹਾਂਜੀ, ਦਿਵਾਂਸ਼ੂ ਸਹਿਗਲ, ਦਿਵਾਂਸ਼ੂ ਸਹਿਗਲ, ਹਾਂਜੀ, ਹੈਲੋ ਜੀ, ਟੇਕ ਕੇਅਰ। ਠੀਕ ਹੈ ਜੀ, ਆਵਾਂਗੇ ਜੀ, ਐਨ ਜਿੱਦਣ ਆਵਾਂਗੇ ਨਾ ਉੱਦਣ ਦੱਸਾਂਗੇ YouTube 'ਤੇ ਜਾਂ ਇੰਸਟਾਗ੍ਰਾਮ, ਫੇਸਬੁੱਕ 'ਤੇ। ਅਤੇ ਘੁਮਾਣੇ ਤੁਹਾਡਾ ਧੰਨਵਾਦ, ਤੁਸੀਂ ਘੁਮਾਉਂਗੇ ਮੈਨੂੰ ਪੱਕਾ ਪਤਾ ਜੀ। ਮੈਂ ਤਾਂ ਬਹੁਤ ਦੋਸਤ ਹੈ ਮੇਰੇ ਉੱਧਰ ਵੀ, ਬਹੁਤ ਜੁੜੇ ਹੋਏ ਆ ਬੰਦੇ, ਅਤੇ ਕਾਫੀ ਜਗ੍ਹਾ ਮਤਲਬ ਤਮੰਨਾ ਹੈਗੀ ਦਿਲ 'ਚ ਆਉਣ ਦੀ। ਹੈਲੋ ਫਰੋਮ ਸਿਕੰਦਰਪੁਰ, ਪ੍ਰਭ ਤਾਜ, ਠੀਕ ਹੈ ਜੀ। ਸਿਕੰਦਰਪੁਰ ਗੜ੍ਹਸ਼ੰਕਰ ਦੇ ਨਾਲ ਹੈ ਜੀ, ਪਨਾਮ ਕੋਲ। ਅੱਛਾ, ਠੀਕ ਹੈ, ਓਕੇ ਭਾਜੀ, thanks. ਠੀਕ ਹੈ ਜੀ, ਮਿਲਦੇ ਹਾਂ ਅਗਲੀ ਹੈ ਅਤੇ ਮੈਂ ਨੈਕਸਟ ਵੀਡੀਓ 'ਚ ਤੁਹਾਨੂੰ ਮਿਲਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਤੇ, ਸਲਾਮ ਅਤੇ ਰੱਬ ਰਾਖਾ।